ਡਾਕਟਰ ਸਰਜੀਤ ਔਰ ਇਹਨਾਂ ਦੇ ਦੋਸਤ ਨੇ ਬੋਲਿਆ ਜਿੱਥੇ ਡਾਕਟਰ ਚੇਤਨ ਜੀ ਔਰ ਦਵਿੰਦਰ ਸਿੰਘ ਲਾਲੀ ਬਿਹਾਰਟਾ ਲਾ ਜੀ ਵੀ ਚੇਚੇ ਤੌਰ ਤੇ ਇੱਥੇ ਪਹੁੰਚੇ ਨੇ ਅਡੇ ਸੀਨੀਅਰ ਕਾਂਗਰਸ ਲੀਡਰ ਨੇ ਇਹਦੀ ਬਹੁਤ ਵੱਡੀ ਜਿਹੜੀ ਮਨੁੱਖਤਾ ਨੂੰ ਲੋੜ ਹੈ ਹੋਂ ਦੀ ਕਿਉਂਕਿ ਹੂਨ ਦਾ ਦਾਨ ਸਭ ਤੋਂ ਵੱਡਾ ਦਾਨ ਰਖ ਹੈ ਔਰ ਕਿਸੇ ਨੂੰ ਵੀ ਮੁਸ਼ਕਿਲਾਂ ਆਵੇ ਤੇ ਸਭ ਤੋਂ ਪਹਿਲੋਂ ਜਿਹੜਾ ਬਲੱਡ ਹੈ ਉਹਦੀ ਜ਼ਰੂਰਤ ਪੈਂਦੀ ਹੈ ਤਾਂ ਕਿਸੇ ਦੀ ਵੀ ਜੇ ਕੋਈ ਦਿੱਕਤ ਕੋਈ ਹਰ ਕਿਸੇ ਦੇ ਘਟਨਾਵਾਂ ਲਈ ਹੋਵੇ ਜਾਂ ਕੋਈ ਵੀ ਮੁਸ਼ਕਲ ਹੋ ਜੇ ਕਿਸੇ ਦੇ ਲਈ ਸੋ ਸਾਰਿਆਂ ਨੂੰ ਬਲੱਡ ਦਾ ਦਾਨ ਕਰਨਾ ਚਾਹੀਦਾ ਮੈਨੂੰ ਖੁਸ਼ੀ ਹੈ ਇਸ ਗੱਲ ਦੀ ਕਿ ਡਾਕਟਰਾਂ ਨੇ ਦੱਸਿਆ ਕਿ ਅਸੀਂ ਕਾਫੀ ਐਨਜੀਓਜ਼ ਦੇ ਨਾਲ ਨਾਲ ਕੇ ਬਹੁਤ ਹੀ ਜਲਦੀ ਵੱਡੇ ਵੱਡੇ ਕੈਂਪ ਜਿਹੜੇ ਆ ਉਹ ਆਰਗੇਨਾਈਜ਼ ਕਰ ਰਹੇ ਆ ਔਰ ਇਹਨਾਂ ਕੋ ਸਭ ਤੋਂ ਵੱਡੀ ਚੀਜ਼ ਹੈ ਕਿ ਇਸ ਬਲੱਡ ਬੈਂਕ ਦੇ ਅੰਦਰ ਸਾਰੇ ਬਲੱਡ ਨੂੰ ਸਟੋਰ ਕਰਨ ਵਾਸਤੇ ਪਲਾਜ਼ਮਾ ਨੂੰ ਸਟੋਰ ਕਰਨ ਵਾਸਤੇ ਅਲੱਗ-ਅਲੱਗ ਜਿਹੜੇ ਸਿਸਟਮ ਹੈ ਬਲੱਡ ਦੇ ਜਿੱਦਾਂ ਅਲੱਗ-ਅਲੱਗ ਹੈਗੇ ਨੇ ਬਲੱਡ ਦੇ ਅਤੇ ਪਾਸੇ ਜਿਹਨਾਂ ਨੂੰ ਸਟੋਰ ਕਰਵਾਤੇ ਅਲੱਗ-ਅਲੱਗ ਖੇਤਰੀ ਨਾਲ ਸਪੈਸ਼ਲ ਜੈਪਸ ਤੋਂ ਬਣਵਾ ਕੇ ਬਹੁਤ ਅੱਛਾ ਪ੍ਰਬੰਧ ਕੀਤਾ ਮੈਂ ਇਹਨਾਂ ਨੂੰ ਇਸ ਗੱਲ ਦੀ ਅਬਰ ਬਲੱਡ ਬੈਂਕ ਦੇ ਸਾਰੇ ਮੁਲਾਜ਼ਮਾਂ ਨੂੰ ਸਾਰੇ ਇਹਨਾਂ ਦੇ ਜਿਹੜੇ ਕੰਮ ਕਰਨ ਵਾਲੇ ਨੇ ਜਿਹੜੇ ਡਾਕਟਰ ਸਾਹਿਬ ਨੇ ਡਾਕਟਰ ਚੇਦਰ ਡਾਕਟਰ ਸਰਜੀਤ ਇਹਨਾਂ ਨੂੰ ਜਿੱਚੇ ਤੌਰ ਤੇ ਬਹੁਤ ਬਹੁਤ ਫਤਾਈ ਦਿੰਨਾ ਔਰ ਆਸ ਕਰਦਾ ਕਿ ਸਾਰੇ ਲੋਕ ਇਹ ਨਦਰ ਸਾਥ ਦਿਓ ਕਿ ਵੀ ਤਾਂ ਕਿ ਜਿਹੜੀ ਬਲੱਡ ਦੀ ਸੇਵਾ ਹੈ ਇਹ ਬਹੁਤ ਵੱਡੀ ਸੇਵਾ ਹੈ ਤਾਂ ਕਿ ਕਿਸੇ ਦੀ ਜਾਨ ਬਚਾਈ ਜਾ ਸਕੇ ਤੋਂ ਮੈਂ ਇਸ ਗੱਲ ਦੀ ਬਹੁਤ ਬਹੁਤ ਫਤਾਈ ਕਰਦਾ ਹਾਂ ਕਿ ਤੁਹਾਨੂੰ ਜਿੱਚਾ ਹਾਲਾਤ ਹੋਏ ਜਿਹੜੇ ਬਾਦਰੀ ਨਮਾ ਬੱਚੀ ਦੀ ਕੋਈ ਮੁਸ਼ਕਿਲਾਂ ਤੇ ਹੈਗੀਆਂ ਨੇ ਉਸਨੂੰ ਤਾਂ ਕੋ ਜਾਨ ਬਰਬਾਦ ਕੀਤੀ ਦਾ ਵੀ ਆ ਰਹੀ ਤਾਂ ਵੀ ਅੱਜ ਦੀ ਮੀਟਿੰਗ ਹੋਈ ਉਹਦੇ ਚ ਵੀ ਅਸੀਂ ਉਹਦੀ ਸਾਰਾ ਮਾਣ ਮਾਣ ਕਰਦੇ ਆ ਪਰ ਸਰਕਾਰ ਦਾ ਧਿਆਨ ਪੂਰਾ ਕੰਮ ਲਜਾਇਦਾ ਹੈ ਔਰ ਕਹਿ ਰਹੇ ਹੈਗੇ ਕਿ ਅੱਜ ਤੱਕ ਬਹੁਤ ਧਿਆਰੇ ਪਰ ਹਿੰਦੂ ਜੀ ਸਰਕਾਰੀ ਹਸਪਤਲਾਂ ਤੇ ਜਾ ਕੇ ਕੋਈ ਵੀ ਚੈੱਕ ਕਰਕੇ ਦੇਖ ਲਓ ਮੈਡੀਕਲ ਕਾਲਜ ਤੋਂ ਨਾਲ ਦੇ ਹਸਪਤਲ ਜਿਹੜਾ ਉਹ ਮੇਰੇ ਵੱਲੋਂ ਪਿਛਲੇ ਲੰਬੇ ਸਮੇਂ ਤੋਂ ਸੰਘਰਸ਼ ਕਰ ਕਰਕੇ ਹੌਲੀ ਹੌਲੀ ਉਹਨੂੰ ਲਾਈਨ ਤੇ ਲੈ ਕੇ ਆਏ ਤੇ ਵੱਡੇ ਜਿਹੜੇ ਕੈਂਸਰ ਸੈਂਟਰ ਹੈ ਕੈਸ ਡਾਇਗਨੋਸ ਸੈਂਟਰ ਹੈ ਜਾਂ ਰਾਇਡੋਲੋਜੀ ਡਿਪਾਰਟਮੈਂਟ ਹੈ ਅਝਾੜ ਦਾ ਜਿਹੜਾ ਉਥੇ ਪ੍ਰੇਸ਼ਣ ਉੱਤੇ ਹੋ ਜਾਂਦੇ ਨੇ ਸਟੱਟ ਪੈ ਜਾਂਦੇ ਕਿ ਬੜੀ ਮੁਸ਼ਕਲ ਦੀ ਲੋਕਾਂ ਨੂੰ ਮਹਿੰਗੇ ਭਾਅ ਦੇ ਟਿਕਿੰਗ ਕਰਾਉਣੇ ਪੈਂਦੇ ਅਸਸਤੇ ਭੇਜਣਾ ਉੱਥੇ ਹੋ ਰੇ ਨੇ ਸੋ ਹੋਰ ਵੀ ਬੜੀਆਂ ਸਹੂਲਤਾਂ ਨਹੀਂ ਆਸੀ ਪਿਛਲੇ ਸਮੇਂ ਚ ਲੈ ਕੇ ਆਏ ਤਾਂ ਸਰਕਾਰ ਨੂੰ ਇਹਦੇ ਚ ਵੱਧ ਚੜ ਕੇ ਹਿੱਸਾ ਪਾਣਾ ਵੀ ਚਾਹੀਦਾ ਆ ਪਰ ਇਹਨਾਂ ਦਾ ਜਿਹੜਾ ਉਪਰਾਲਾ ਹੈ ਉਹ ਐਨ ਜੀਓ ਦੇ ਨਾਲ ਰਲ ਕੇ ਹੈ ਤੇ ਸੋ ਜਿੱਥੇ ਉਹਨਾਂ ਦੀ ਕੋਈ ਕਮੀ ਹੈ ਮੈਨੂੰ ਖੁਸ਼ੀ ਹੈ ਕਿ ਸਾਡੇ ਜਿਹੜੇ ਅਗਾਹ ਵਧੂ ਸੋਚ ਵਾਲੇ ਲੋਕ ਨੇ ਉਹਨਾਂ ਨੇ ਆ ਇਹ ਵੀੜਾ ਆਪਣੇ ਮੋਢਿਆਂ ਤੇ ਛੱਕਿਆ ਧੰਨਵਾਦ ਜੀ ਥੈਂਕ ਯੂ ਸਰ ਅੱਛਾ ਜੀ ਤੁਹਾਡਾ ਜੀ ਮੇਰਾ ਨਾਮ ਡਾਕਟਰ ਚੇਤਨ ਸ਼ਰਮਾ ਅੱਜ ਅੰਮ੍ਰਿਤ ਬਲੱਡ ਸੈਂਟਰ ਦਾ ਜਿਹੜਾ ਸੀ ਇਨੋਗ੍ਰੇਸ਼ਨ ਹੈਗੀ ਸੀ ਜਿਹਦੇ ਨਾਲ ਸਾਡੇ ਕੀ ਡਾਕਟਰ ਸਰਵਦੀਪ ਪ੍ਰਵੀਨ ਜੀ ਆਪਣੇ ਜਿੰਨੇ ਭਰਾ ਆਏ ਨੇ ਇੱਥੇ ਚਾਚਾ ਤੌਰ ਤੇ ਜਿਹੜੇ ਸਰਦਾਰ ਦਵਿੰਦਰ ਸਿੰਘ ਜੀ ਲਾਲੀ ਤੇ ਆਪਣੇ ਓਇਲਾ ਸਾਹਿਬ ਪਹੁੰਚੇ ਤੇ ਉਹਨਾਂ ਨੇ ਉਦਘਾਟਨ ਕੀਤਾ ਸਾਨੂੰ ਆਪਣੇ ਵੱਡੇ ਭਰਾਵਾਂ ਦੇ ਸਹਿਯੋਗ ਨਾਲ ਇੱਥੇ ਸਾਡੀ ਐਨਜੀਓ ਦੇ ਡਾਕਟਰ ਰੋਹਨ ਮੈਰਾ ਕੇਸ਼ਵ ਕੋਲੀ ਐਡਵੋਕੇਟ ਗਗਨ ਬਾਲੀ ਜੀ ਬੰਟੀ ਜੀ ਸਾਰੇ ਆਏ ਹੋਏ ਨੇ ਕਿ ਇਹਨਾਂ ਦੇ ਸਹਿਯੋਗ ਨਾਲ ਸਾਰਿਆਂ ਦੇ ਹੋਇਆ ਕਿਉਂਕਿ ਆਪਾਂ ਵੇਖਦੇ ਆ ਕਿ ਜਦੋਂ ਮਰੀਜ਼ ਨੂੰ ਖੂਨ ਦੀ ਲੋੜ ਪੈਂਦੀ ਆ ਤਾਂ ਉਹਨਾਂ ਦੇ ਪਰਿਵਾਰ ਵਿੱਚੋਂ ਪੰਜ ਬੰਦੇ ਵੀ ਜਿਹੜੇ ਆ ਉਹ ਖੂਨ ਨਹੀਂ ਦੇਣ ਵਾਲੇ ਉਹ ਫਿਰ ਇੱਕ ਦੂਜੇ ਨੂੰ ਫੋਨ ਕਰਦੇ ਆ ਤੇ ਆਪਾਂ ਕਹਾਂਗੇ ਇੱਥੇ ਨਹੀਂ ਵੀ ਡੋਨਰ ਦਿੱਤਾ ਜਾਏਗਾ ਕੋਈ ਗੱਲ ਨਹੀਂ ਜੇ ਹੈ ਤੇ ਉਹ ਅਗਲੇ ਲਈ ਕੰਮ ਆਏਗਾ ਨਹੀਂ ਹੋਗਾ ਵਿਦਆਉਟ ਡੋਨਰ ਵੀ ਆਪਾਂ ਬਲੱਡ ਦਵਾਂਗੇ ਤਨ ਜੇਸ਼ਨ ਦਾ ਲੋਕੇਸ਼ਨ ਸਰ ਆ ਸਰਕਟ ਹਾਊਸ ਦੇ ਨਾਲ ਏਸ਼ੀਆ ਡਾਇਗਨੋਸਟਿਕਸ ਦੀ 3ਰਡ ਫਲੋਰ ਅੰਮ੍ਰਿਤ ਬਲੱਡ ਸੈਂਟਰ ਦੇ ਨਾਲ ਬੰਦ ਕੀਤੇ ਗਏ ਨੇ ਮਸ਼ੀਨਾਂ ਕੁਝ ਲਾਈਆਂ ਬੈਕਪਰ ਆਪਣਾ ਵਾਸਤੇ ਟੈਸਟ ਵਾਸਤੇ ਕਿਹਦੀ ਨਰਜਾ ਕਾਸੇ ਚੰਦਾ ਸਰ ਆਪਾਂ ਸਾਰੀ ਸਾਰੀ ਜਿਹੜੀ ਮਸ਼ੀਨਰੀ ਆ ਉਹ ਜੈਪੁਰ ਤੋਂ ਆਈ ਹੋਈ ਆ ਠੀਕ ਹੈ ਜੀ ਇਹਦੇ ਵਿੱਚ ਪਲੇਟਲੇਟ ਪਲਾਜ਼ਮਾ ਸਭ ਕੁਝ ਸੈਪਰੇਟ ਕਰਨ ਦਾ ਸਾਰੀ ਹਾਈ ਟੈਕਨੀਕ ਦੀ ਉਹ ਮਸ਼ੀਨਰੀ ਹੈ ਜੀ ਬਹੁਤ ਬਹੁਤ ਮੈਂ ਕੇਸ਼ਵ ਕੋਲੀ ਪ੍ਰੈਜ਼ੀਡੈਂਟ ਫਿਜ਼ੀਕਲ ਐਜੂਕੇਸ਼ਨ ਟੀਚਰ ਯੂਨੀਅਨ ਪੰਜਾਬ ਸਭ ਤੋਂ ਪਹਿਲਾਂ ਤੇ ਮੈਂ ਡਾਕਟਰ ਚੇਤਨ ਨੂੰ ਡਾਕਟਰ ਸਰਬਦੀਪ ਨੂੰ ਤੇ ਪ੍ਰਵੀਨ ਜੀ ਨੂੰ ਵਧਾਈ ਦੇਣਾ ਚਾਹਨਾ ਇਹ ਬੜੇ ਜੁਝਾਰੂ ਸਾਥੀ ਨੇ ਔਰ ਡਾਕਟਰ ਚੇਤਨ ਆਲਰੇਡੀ ਸੰਸਥਾ ਆਈਐਸਐਫ ਦੇ ਨਾਲ ਕੰਮ ਕਰ ਰਹੇ ਨੇ ਇੰਡੀਪੈਂਡੈਂਟ ਸਟੂਡੈਂਟ ਫੈਡਰੇਸ਼ਨ ਦੇ ਨਾਲ ਔਰ ਪੰਜਾਬ ਹੈਲਥ ਵਿੰਗ ਦੇ ਪ੍ਰੈਜ਼ੀਡੈਂਟ ਵੀ ਨੇ ਔਰ ਇਹੋ ਜਿਹੇ ਜੁਝਾਰੂ ਸਾਥੀ ਜਿਹੜੇ ਹਮੇਸ਼ਾ ਹੀ ਲੋਕਾਂ ਦੀਆਂ ਨੀਡਸ ਨੂੰ ਜਿਹੜਾ ਸਮਝਦੇ ਨੇ ਔਰ ਉਹਨਾਂ ਦੀ ਨੀਡਸ ਨੂੰ ਮੁੱਖ ਰੱਖਦੇ ਹੋਏ ਉਪਰਾਲੇ ਵੀ ਕਰਦੇ ਨੇ ਅੱਜ ਉਹਨਾਂ ਨੇ ਆਪਣੀ ਟੀਮ ਦੇ ਨਾਲ ਮਿਲ ਕੇ ਅੰਮ੍ਰਿਤ ਬਲੱਡ ਬੈਂਕ ਦਾ ਜਿਹੜਾ ਵਾ ਇੱਕ ਨਿਰਮਾਣ ਕੀਤਾ ਵਾ ਏਸ਼ੀਆ ਡਾਇਗਨੋ ਵਧਾਈ ਦੇ ਬਾਤਰ ਨੇ ਅਸੀਂ ਦੇਖਦੇ ਹਾਂ ਕਿ ਬਹੁਤ ਸਾਰੇ ਮਰੀਜ਼ ਜਿਹੜੇ ਨੇ ਖੂਨ ਨਾ ਮਿਲਣ ਦੇ ਕਰਕੇ ਕਈ ਵਾਰੀ ਉਹਨਾਂ ਦੀ ਡੈਥ ਵੀ ਹੋ ਜਾਂਦੀ ਹੈ ਔਰ ਭਟਕਣਾ ਵੀ ਪੈਂਦਾ ਵਾ ਸੋ ਡਾਕਟਰ ਸਾਹਿਬ ਵਧਾਈ ਦੇ ਬਾਤਰ ਨੇ ਔਰ ਅਸੀਂ ਵਿਸ਼ਵਾਸ ਦਵੰਨੇ ਆ ਆਪਣੀ ਫਿਜ਼ੀਕਲ ਐਜੂਕੇਸ਼ਨ ਟੀਚਰ ਯੂਨੀਅਨ ਵੱਲੋਂ ਮੇਰੇ ਨਾਲ ਡਾਕਟਰ ਰੋਹਨ ਮੈਰਾ ਵੀ ਨੇ ਐਂਟੀ ਕਰਾਈਮ ਐਨੀਮਲ ਪ੍ਰੋਟੈਕਸ਼ਨ ਲਈ ਕੰਮ ਕਰ ਰਹੇ ਨੇ ਸਾਰੀਆਂ ਇਹ ਸੰਸਥਾਵਾਂ ਇਹਨਾਂ ਦੇ ਸਹਿਯੋਗ ਲਈ ਹਮੇਸ਼ਾ ਖੜੀਆਂ ਨੇ ਜਿੱਥੇ ਵੀ ਸਾਡੀ ਸੇਵਾ ਲਾਉਣਗੇ ਦਿਨ ਰਾਤ ਅਸੀਂ ਇਹਨਾਂ ਦੇ ਨਾਲ ਖੜੇ ਹਾਂ ਧੰਨਵਾਦ ਐਨੀਮਲ ਪ੍ਰੋਟੈਕਸ਼ਨ ਤੋਂ ਅੱਜ ਡਾਕਟਰ ਚੇਤਨ ਸ਼ਰਮਾ ਡਾਕਟਰ ਸਰਬਜੀਤ ਜੀ ਡਾਕਟਰ ਪਰਵੇਨ ਜੀ ਤੇ ਇਹਨਾਂ ਵੱਲੋਂ ਇੱਕ ਅੰਮ੍ਰਿਤ ਬਲੱਡ ਡੋਨੇਸ਼ਨ ਜਿਹੜਾ ਸਟਾਰਟ ਕੀਤਾ ਗਿਆ ਵਾ ਜਿਹੜਾ ਏਸ਼ੀਆ ਡਾਇਗਨੋਸਟਿਕ ਸੈਂਟਰ ਦੇ 3rd ਫੋਰ ਤੇ ਹੈ ਮੈਂ ਬਹੁਤ-ਬਹੁਤ ਵਧਾਈ ਦਿੰਦਾ ਇਹਨਾਂ ਨੂੰ ਇਹਦੇ ਵਿੱਚ ਬਹੁਤ ਹੀ ਜ਼ਿਆਦਾ ਸਹੂਲਤਾਂ ਉਪਲਬਧ ਨੇ ਸਭ ਤੋਂ ਪਹਿਲਾਂ ਮੈਂ ਕਹਾਂਗਾ ਕਿ ਜਿਹੜੇ ਥੈਲੇਸੀਮਿਕ ਬੱਚੇ ਨੇ ਜਿਨ੍ਹਾਂ ਨੂੰ ਜ਼ਰੂਰਤ ਹੁੰਦੀ ਹੈ ਬਲੱਡ ਦੀ ਇਹ ਐਕਸੀਡੈਂਟਲ ਕੇਸ ਇਹੋ ਜਿਹੇ ਹੋ ਜਾਂਦੇ ਨੇ ਐਮਰਜੈਂਸੀ ਦੇ ਵਿੱਚ ਬਲੱਡ ਚਾਹੀਦਾ ਹੁੰਦਾ ਤੇ ਅਸੀਂ ਡਾਕਟਰ ਸਾਹਿਬ ਨੂੰ ਵਿਸ਼ਵਾਸ ਦਿਵਾਉਂਦੇ ਆ ਕਿ ਸਾਡੀ ਟੀਮ ਵੱਲੋਂ ਹੋਰ ਵੀ ਜਿਹੜੇ ਸਮਾਜ ਦੇ ਜਿਹੜੀਆਂ ਸੰਸਥਾਵਾਂ ਸਾਡੇ ਨਾਲ ਜੁੜੀਆਂ ਨੇ ਉਹ ਸਾਰੇ ਇਹਨਾਂ ਦੇ ਨਾਲ ਕੰਦਰ ਨਾਲ ਮਿਲਾ ਕੇ ਅਸੀਂ ਇਹਨਾਂ ਨੂੰ ਪੂਰਾ ਸਨਯੋਗ ਦੇਵਾਂਗੇ ਠੀਕ ਜੀ ਜੇਕਰ ਵੀ ਆਪ ਬੋਲ ਕੇ ਜੀ ਮੇਰਾ ਨਾਮ ਐਡਵੋਕੇਟ ਗਗਨ ਬਾਲੀ ਹੈ ਜੀ ਔਰ ਮੈਂ ਇੱਕ ਐਨਜੀਓ ਚਲਾਣਾ ਇੱਕ ਕੋਸ਼ਿਸ਼ ਫਾਊਂਡੇਸ਼ਨ ਉਹਦੇ ਵਿੱਚ ਅਸੀਂ ਬਲੱਡ ਡੋਨੇਸ਼ਨਸ ਦੇ ਕੈਂਪ ਵੀ ਲਗਾਨੇ ਆ ਐਂਟੀ ਡਰੱਗਸ ਮੂਵਮੈਂਟ ਵੀ ਅਸੀਂ ਚਲਾਈਆਂ ਜਿਹੜੇ ਘਰੇਲੂ ਹਿੰਸਾ ਦੇ ਸ਼ਿਕਾਰ ਹੁੰਦੀਆਂ ਲੇਡੀਜ਼ ਉਹਨਾਂ ਦੇ ਵੱਲੋਂ ਵੀ ਅਸੀਂ ਜਿਹੜੀ ਸ਼ਿਕਾਇਤ ਹੈ ਕੋਰਟ ਤੱਕ ਪਹੁੰਚਾਨੇ ਆ ਅੱਜ ਡਾਕਟਰ ਚੇਤਨ ਸ਼ਰਮਾ ਜੀ ਨੇ ਜੋ ਉਪਰਲਾ ਕੀਤਾ ਔਰ ਉਹਨਾਂ ਦੇ ਨਾਲ ਉਹਨਾਂ ਦੇ ਪਾਰਟਨਰਸ ਨੇ ਬਹੁਤ ਹੀ ਅੱਛੀ ਗੱਲ ਹੈ ਕਿ ਬਲੱਡ ਬੈਂਕ ਉਹਨਾਂ ਨੇ ਸ਼ੁਰੂ ਕੀਤਾ ਹੈ ਠੀਕ ਹੈ ਇੱਕ ਬਿਜ਼ਨਸ ਮੈਨੇਜਮੈਂਟ ਵੀ ਹੈ ਹਸਪੀਟਲ ਦੀ ਲੇਕਿਨ ਉਹਦੇ ਨਾਲ-ਨਾਲ ਜਿਹੜਾ ਬਲੱਡ ਬੈਂਕ ਹੈ ਉਹ ਇੱਕ ਬੜਾ ਹੀ ਅਹਮ ਰੋਲ ਨਿਭਾਉਂਦਾ ਹੈ ਸਮਾਜ ਦੇ ਵਿੱਚ ਬਲੱਡ ਡੋਨੇਸ਼ਨ ਕਰਨਾ ਕੈਂਪ ਲਗਾਉਣਾ ਇੱਕ ਸੈਪਰੇਟ ਇਸ਼ੂ ਹੈ ਉਸ ਬਲੱਡ ਨੂੰ ਪ੍ਰੀਜ਼ਰਵ ਕਰਕੇ ਬਲੱਡ ਬੈਂਕ ਦੇ ਵਿੱਚ ਰੱਖਣਾ ਔਰ ਉਹ ਲੋਕਾਂ ਤੱਕ ਪਹੁੰਚਾਉਣਾ ਜਿਨ੍ਹਾਂ ਨੂੰ ਜਿਸ ਵੇਲੇ ਜ਼ਰੂਰਤ ਹੈ ਤੁਸੀਂ ਦੇਖੋ ਜਿੰਨੇ ਬਲੱਡ ਬੈਂਕ ਹੁੰਦੇ ਨੇ ਉਹਨਾਂ ਚ ਸਟਾਕ ਪਿਆ ਹੁੰਦਾ ਕਈ ਵਾਰ ਇੱਕ ਤੋਂ ਨਹੀਂ ਮਿਲਦਾ ਦੂਸਰੇ ਤੋਂ ਨਹੀਂ ਮਿਲਦਾ ਜਿੰਨੇ ਬਲੱਡ ਬੈਂਕ ਵੱਧ ਹੋਣਗੇ ਉਹਨਾਂ ਸਟਾਕ ਸਾਨੂੰ ਮਿਲੇਗਾ 네ਗੇਟਿਵ ਗਰੁੱਪਸ ਉਹਦੇ ਚ ਸਟਾਕ ਦੇ ਵਿੱਚ ਰੱਖੇ ਜਾਂਦੇ ਨੇ ਲੋਕਾਂ ਨੂੰ ਉੰਨੀ ਹੀ ਜਿਹੜੀ ਮੁਸੀਬਤ ਵੇਲੇ ਇਹੋ ਜੀ ਚੀਜ਼ਾਂ ਦੀ ਜ਼ਰੂਰਤ ਹੁੰਦੀ ਹੈ ਉੰਨੀ ਅਵੇਲੇਬਿਲਿਟੀ ਵੱਧ ਜਾਂਦੀ ਹੈ ਮੈਂ ਬਹੁਤ ਬਹੁਤ ਧੰਨਵਾਦੀ ਹਾਂ ਕਿ ਉਹਨਾਂ ਨੇ ਸਾਨੂੰ ਆਪਣੇ ਇਸ ਮਹਿੰਮ ਦੇ ਵਿੱਚ ਸ਼ਾਮਿਲ ਕੀਤਾ ਔਰ ਆਪਣੇ ਨਾਲ ਰੱਖਿਆ ਧੰਨਵਾਦ